ਭਾਈ ਜੀ ਕਿਉਂ ਨਾ ਬੰਦ ਗਏ ਭਾਈ ਜੀ ਭਰ ਜਾ ਕਿਉਂ ਨਾ ਬੋਲੇ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਪਾਜੋ ਪਲੀਜ਼ ਪਲੀਜ਼ ਬਹੁਤ ਬਹੁਤ ਧੰਨਵਾਦ ਲੱਗਦਾ ਹੈ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਰਾਂ ਦੀ ਗੱਲ ਕਰੋ ਇਹ ਯਾਰ ਸਾਨੂੰ ਮਿਲਣਾ ਚਾਹੀਦਾ ਹੈ ਜੀ ਗੱਲ ਕਰੋ ਸਾਰੇ ਡੈਮਾ ਦਾ ਪ੍ਰਬੰਧ ਸਾਡੇ ਕੋਲੇ ਚਾਹੀਦਾ ਹੈ ਜੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਸੀ ਵੀ ਰਹੀ ਪੰਜਾਬ ਸੀ ਵੀ ਰਹੀ ਉਹਦੇ ਨਾਲ ਮੁੱਛ ਕੋ ਗੁਣੀਆਂ ਪਾਏ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਔੜੇ ਕੈਪਟਨ ਮਨਿੰਦਰ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਹੁਣ ਸਾਰੇ ਚੱਲ ਜਾਂਗਾ ਬਹੁਤ ਬਹੁਤ ਧੰਨਵਾਦ ਜ਼ਰੂਰ ਗਾਣੇ ਦਾ ਬਹੁਤ ਬਹੁਤ ਧੰਨਵਾਦ ਆਹ ਵੇਚਿਆ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ 온 ਸ카이 ਟੀਵੀ ਦਿਨਾਲ